ਪਹਿਲਗਾਮ ਅੱਤਵਾਦੀ ਹਮਲੇ ਦੇ ਖਿਲਾਫ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਜਿਸ ਤੋਂ ਬਾਅਦ ਪਾਕਿਸਤਾਨ ਵੱਲੋਂ ਭਾਰਤ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਬੁਖਲਾਹਟ ਵੀ ਇੱਥੇ ਨਜ਼ਰ ਆ ਰਹੀ ਹੈ। ਜੰਮੂ, ਪਠਾਨਕੋਟ, ਜੈਸਲਮੇਰ ਵਿੱਚ ਡਰੋਨ ਮਿਸਾਈਲਾਂ ਰਾਹੀਂ ਅਟੈਕ ਕੀਤਾ ਗਿਆ ਤੇ ਇੱਥੇ ਭਾਰਤੀ ਏਅਰ ਡਿਫੈਂਸ ਸਿਸਟਮ S-400 ਤੇ ਉੱਥੇ ਹੀ ਆਕਾਸ਼ ਨੇ ਇਹਨਾਂ ਹਮਲਿਆਂ ਨੂੰ ਨਾਕਾਮ ਕਰ ਦਿੱਤਾ। ਤੇ ਇੱਥੇ ਹੀ ਨਹੀਂ ਗੱਲ ਮੁੱਕਦੀ, ਜਿਹੜੇ ਚੀਨ ਵੱਲੋਂ ਬਣਾਏ ਗਏ ਦੋ JF-17 ਤੇ ਉੱਥੇ ਹੀ ਅਮਰੀਕਾ ਵੱਲੋਂ ਬਣਾਇਆ ਗਿਆ ਸੀ F-16, ਇਹ ਲੜਾਕੂ ਜਹਾਜ਼, ਤੇ ਇਸ ਤੋਂ ਇਲਾਵਾ ਅਵਾਕਸ, ਇਹ ਲੜਾਕੂ ਜਹਾਜ਼ ਨੇ ਜਿਨ੍ਹਾਂ ਨੂੰ ਭਾਰਤੀ ਸੈਨਾ ਨੇ ਮਾਰ ਡੇਗਿਆ। ਇਹ ਤਿੰਨੇ ਭਾਰਤ ਤੇ ਹਮਲਾ ਕਰਨ ਦੇ ਮਕਸਦ ਨਾਲ ਅੱਗੇ ਵਧ ਰਹੇ ਸਨ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ। ਜੈਸਲਮੇਰ ਤੇ ਅਖਨੂਰ ਵਿੱਚ ਪਾਕਿਸਤਾਨ ਦੇ ਦੋ ਪਾਇਲਟ ਵੀ ਭਾਰਤ ਦੀ ਗਿਰਫਤ ਵਿੱਚ ਆ ਚੁੱਕੇ ਨੇ। ਪਾਕਿਸਤਾਨ ਨੇ ਜੰਮੂ ਕਸ਼ਮੀਰ ਵਿੱਚ LOC ਦੀ ਜਿਹੜੀ ਉਲੰਘਣਾ ਕੀਤੀ, ਉਸ ਤੋਂ ਬਾਅਦ ਭਾਰਤੀ ਫੌਜ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ, ਇਸ ਤੋਂ ਇਲਾਵਾ ਜਿਹੜੇ ਵੱਡੇ ਸ਼ਹਿਰ ਨੇ ਲਾਹੌਰ, ਕਰਾਚੀ, ਸਿਆਲਕੋਟ, ਬਹਾਵਲਪੁਰ ਵਰਗੇ ਵੱਡੇ ਸ਼ਹਿਰਾਂ ਵਿੱਚ ਮਿਜ਼ਾਈਲ ਤੇ ਉੱਥੇ ਹੀ ਡਰੋਨ ਅਟੈਕਸ ਕੀਤੇ ਤੇ ਹਮਲੇ ਤੋਂ ਬਾਅਦ ਐਮਰਜੈਂਸੀ ਬੈਠਕ ਵੀ ਹੋਈ ਹੈ। ਤਿੰਨੇ ਜਿਹੜੇ ਫੋਰਸਿਸ ਹੈ, ਉਹਨਾਂ ਦੇ ਮੁਖੀਆਂ ਦੀ CDS ਨੇ ਅਗਵਾਈ ਕੀਤੀ ਇਸ ਬੈਠਕ ਦੀ ਤੇ ਇਹ ਮੰਨਿਆ ਜਾ ਰਿਹਾ ਹੈ ਅੱਗੇ ਜੋ ਹੈ ਸਖਤ ਕਾਰਵਾਈ ਦਾ ਫੈਸਲਾ ਲਿਆ ਗਿਆ ਹੈ।